ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿਹੜੀ ਆਪਾਂ ਹੁਣ ਵੀਡੀਓ ਬਣਾਵਾਂਗੇ ਵੀਰੇ, ਇਹ ਬਣਾਵਾਂਗੇ ਆਪਾਂ 200 ਵਾਲੇ ਕੱਟ ਪੀਸਾਂ ਦੀ। ਇਹ ਥੋੜੀ ਜਿਹੀ ਕਾਟਨ ਵਧੀਆ ਚ ਆ ਜਾਂਦੀ ਹੈ।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਹਾਡੇ ਵਾਸਤੇ ਲੈ ਕੇ ਆਏ ਆ ਸੋਹਣੇ ਸੋਹਣੇ ਕੱਟ ਪੀਸ।
ਇਹਨਾਂ ਦੇ ਆ ਦੇਖੋ ਜੀ, ਇਹਨਾਂ ਦੇ ਜਿਹੜੇ 12 ਖੁੱਲੇ ਡੁੱਲੇ ਚੌੜੇ ਚੌੜੇ 12 ਹੈ ਤੇ ਬਹੁਤ ਵਧੀਆ ਵੱਡੇ ਵੱਡੇ ਖੁੱਲੇ ਖੁੱਲੇ ਪੀਸ ਨੇ ਇਹ।
ਆ ਤਾਂ ਮੈਂ ਪੁੱਛ ਹੀ ਨਾ, ਆ ਤਾਂ ਸਿਰਾ ਚੀਜ਼ ਆ।
ਹਾਂ, ਇਹਦੇ 'ਚ ਪਿੰਕ, ਇਹਦੇ 'ਚ ਲਾਈਟ ਕਰੀਮ ਜੇ 'ਚ ਮੈਨੂੰ ਲੱਗਦਾ ਲਾਈਟ ਕਰੀਮ ਜਿਹਦੇ ਵਿੱਚ ਪਿੰਕ ਫੁੱਲ ਆ ਵੀਰੇ। ਤੇ ਸੂਟ ਦੀ ਕੀਮਤ ਹੈ ਸਿਰਫ, ਆਹ ਸੌਰੀ, ਸੂਟ ਦੀ ਨਹੀਂ, ਪੀਸ ਦੀ ਕੀਮਤ ਹੈ ਜੀ 200 ਰੁਪਈਆ।
ਸੋਹਣਾ ਕੀ ਆ, ਸੋਹਣਾ ਪੁੱਛਣਾ ਤਾਂ।
ਆ ਦੇਖੋ ਜੀ, 200 ਰੁਪਏ ਦਾ ਇੱਕ ਪੀਸ ਹੈ। ਇੱਕ ਮੰਗਾਓ ਭਾਵੇਂ ਦੋ ਮੰਗਾਓ, ਤੁਹਾਡੀ ਮਰਜ਼ੀ ਹੈ। ਤੇ ਇੱਕ ਇਹਦੇ ਨਾਲ ਨਾ ਚੀਜ਼ ਆਈ ਹੈ, ਵੈਸੇ ਤਾਂ ਪੀਸਾਂ 'ਚ ਆਈ ਹੈ, ਪਰ ਜੇ ਤੁਸੀਂ ਚਾਹੋ ਤਾਂ ਇਹਦੀ ਸਲਵਾਰ ਇਹਦੇ ਨਾਲ ਨਾ ਫੁੱਲ ਨਾਲ ਬਿਲਕੁਲ ਮੈਚ ਕਰ ਰਹੀ ਹੈ। ਇਹਦੇ ਨਾਲ ਤੁਸੀਂ ਇਹਦੀ
ਪ੍ਰੀਮੀਅਮ, ਇਹ ਥੋੜ੍ਹਾ ਜਿਹਾ ਕੱਪੜਾ ਪ੍ਰੀਮੀਅਮ ਆ ਗਿਆ ਪਹਿਲਾਂ ਨਾਲੋਂ ਹੀ।
ਹਾਂ, ਪਰ ਇਹ ਕੱਪੜੇ ਨਾ ਵੀਰੇ ਥੋੜ੍ਹੇ ਜਿਹੇ ਜ਼ਿਆਦਾ ਵਧੀਆ ਆ ਜਾਂਦੇ ਆ, ਪਰ ਮਿਲਦੇ ਪੀਸਾਂ 'ਚ ਹੀ ਹੈ, ਸੂਟ ਨਹੀਂ ਮਿਲਦੇ, ਸੂਟਾਂ ਨਾਲ ਲਏ ਹੋਏ ਪੀਸ ਹੁੰਦੇ ਆ। ਆ ਦੇਖੋ, ਇਹਦੀ ਮੈਚਿੰਗ ਕਿੰਨੀ ਸੋਹਣੀ ਹੋ ਰਹੀ ਹੈ ਜੇ ਕਿਸੇ ਨੇ ਬਣਾਉਣੀ ਹੋਵੇ।
ਮਹਿੰਗੇ ਸੂਟਾਂ ਨਾਲ ਲਏ ਹੋਏ ਆ ਤੇ ਸੂਟ ਐ ਸਮਝ ਲਓ ਕਿ ਕੀ ਰਿਸਪੌਂਸ ਆ, ਪੁੱਛੋ ਨਾ, ਇੰਨਾ ਤਗੜਾ ਰਿਸਪੌਂਸ ਆ ਸੂਟਾਂ
ਹਾਂ, ਇਹ ਆਪਣਾ ਜੀ 200 ਵਾਲਾ। ਤੇ ਇਹਦੇ ਵਿੱਚ ਆ ਗਏ ਦੋ ਕਲਰ, ਆਹ ਦੋ।
ਦੇ। ਦੋ ਸੂਟ ਆ ਜੀ, ਜੇ ਕਿਸੇ ਆਪਣੇ ਭੈਣ ਨੂੰ, ਮਾਤਾ ਨੂੰ ਚਾਹੀਦੇ ਆ, ਜਲਦੀ ਜਲਦੀ ਆਰਡਰ ਕਰੋ ਆਪਣੇ ਅਮਨ ਕਲਾਥ ਹਾਊਸ ਤੋਂ।
ਆ ਦੇਖੋ ਜੀ, ਇਹਨਾਂ ਦੀ ਖਾਸੀਅਤ ਇਹ ਹੈ ਵੀ ਇਹ ਕੱਪੜਾ ਬਾਹਲਾ ਸੋਹਣਾ ਹੈ, ਵੀ ਕਾਟਨ ਦਾ ਅਸੀਂ ਸੂਟਾਂ ਲਈ ਵੀ ਲਿਆ ਕੇ ਵੇਚਦੇ ਆ, ਪਰ ਐਵੇਂ ਜਿਹੀ ਕਾਟਨ ਨਹੀਂ ਮਿਲਦੀ।
ਸਲਵਾਰਾਂ ਇਹ
ਇਹ ਪਤਾ ਨਹੀਂ ਕਿਹੜੀ ਕਾਟਨ ਹੈ, ਬਾਹਲੀ ਸੋਹਣੀ ਹੈ ਵੀ ਇੰਨੀ ਹਲਕੀ ਚੀਜ਼ ਹੈ, ਸਿਰਾ ਗੱਲਬਾਤ ਹੈ। ਇਹ ਸੂਟਾਂ 'ਚ ਨਹੀਂ ਮਿਲਦੀ, ਪਤਾ ਨਹੀਂ ਕਿਉਂ ਨਹੀਂ ਮਿਲਦੀ, ਕੀ ਗੱਲ ਕੀ ਬਾਤ ਹੈ। ਆ ਦੇਖੋ ਜੀ, ਇਹ ਦੋ ਪੀਸ ਨੇ ਜੀ।
ਮੇਰੇ ਹਿਸਾਬ ਨਾਲ ਜੇ ਸੂਟਾਂ 'ਚ ਆਉਣ ਲੱਗੀ, ਬਾਹਲੇ ਮਹਿੰਗੇ ਸੂਟ ਜਾਣਗੇ ਤਾਂ।
ਚੱਲ, ਇਹ ਮਹਿੰਗੇ ਸੂਟਾਂ 'ਚੋਂ ਲਈ ਹੈ ਵੀਰੇ, ਫੇਰ ਹੀ ਉਹ ਕੱਟ ਪੀਸ ਇਕੱਠੇ ਕਰਕੇ ਦਿੰਦੇ ਆ। ਇਹ ਦੋ ਪੀਸ ਹੈ ਜੀ, ਆਹ ਦੇਖੋ।
ਦੋ ਪੀਸ, ਅੱਛਾ ਉਹਦੇ ਨਾਲ
ਹਾਂ, ਇਹ ਜਿਹੜੇ ਹੁਣ ਪੀਸ ਚੱਲ ਪਏ, ਜਿਹਨਾਂ ਦੀ ਕੀਮਤ ਹੈ ਇੱਕ ਪੀਸ ਦੀ 200 ਰੁਪਈਆ। ਇਹ ਵਧੀਆ ਵਾਲੀ ਕਾਟਨ ਹੈ ਵੀਰੇ, ਇਹ ਵਧੀਆ ਚ ਆ ਜਾਂਦੀ ਹੈ ਵੀ ਜਾਣੀ ਕਿ ਸਸਤੀ ਜਿਹੀ ਕਾਟਨ ਨਹੀਂ ਹੈਗੀ। ਆਹ ਸ਼ਾਇਦ ਇੱਕੋ ਹੀ ਪੀਸ ਹੈ।
ਸੋਲੋ ਕਿੰਨਾ ਪਿਆਰਾ ਕਲਰ ਆ।
ਇਹਦੇ ਵਿੱਚ ਆਹ ਬਲੈਕ ਜਿਹਾ ਜੀ। ਇਹ ਕਾਟਨ ਨਾ ਉਹ ਆ ਵੀਰੇ ਵੀ ਜਿਹੜੀ ਤੁਸੀਂ ਗਰਮੀ 'ਚ ਪਾ ਕੇ ਤੁਹਾਨੂੰ ਫੀਲਿੰਗ ਨਹੀਂ ਹੋਊ ਵੀ ਤੁਹਾਡੇ ਕੱਪੜਾ ਪਾਇਆ ਹੋਇਆ, ਇੰਨੀ ਸੌਫਟ ਕਾਟਨ ਹੈ। ਨਾ ਐ ਪਤਾ ਲੱਗੇ ਕਿ ਕੰਨੀਆਂ ਤੋਂ ਪਤਾ ਲੱਗਦਾ ਬਸ ਰਫੂਸਲੇ ਜਿਹੇ ਹੈ ਵੀ ਇਹ ਕੀ ਕੀ ਹੈ, ਪਤਾ ਨਹੀਂ ਕਿੱਥੋਂ ਕੱਢਦੇ ਆ। ਸਾਨੂੰ ਤਾਂ ਇਹੋ ਜਿਹੇ ਨਾਲ ਦਾ ਕੱਪੜਾ ਉਹ ਦਿੰਦੇ ਨਹੀਂ, ਪੀਸਾਂ 'ਚ ਦਿੰਦੇ ਆ। ਆਹ ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ। ਇਹ 200 ਰੁਪਏ ਵਾਲੇ ਪੀਸਾਂ 'ਚ ਚੱਲ ਪਈ ਜੀ। ਕਿਸੇ ਨੂੰ ਸਾਨੂੰ ਖੁਦ ਨੂੰ ਨਹੀਂ ਤਾਂ ਹਾਂ, ਉਹ ਕਹਿ ਦਿੰਦੇ ਵੀ ਖਰਾਬ ਨਹੀਂ ਹੁੰਦਾ, ਤੁਸੀਂ ਬੇਫਿਕਰ ਹੋ ਕੇ ਲੈ ਜਾਓ।
ਕੱਪੜੇ ਦਾ ਨਾਂ ਵੀ ਨਹੀਂ ਦੱਸਦੇ ਕਿਹੜਾ ਕੱਪੜਾ ਨਾ,
ਆਹ ਹੈਗਾ ਜੀ ਬਲੈਕ, ਬਲੈਕ 'ਚ ਵਾਈਟ ਹੈ। ਇਹਦੇ ਤੁਸੀਂ ਇਹੋ ਜਿਹਾ ਪੋਲਾ ਜਿਹਾ ਕੱਪੜਾ, ਤੁਸੀਂ ਇਹਦੇ ਟੌਪ ਵੀ ਬਣਾ ਸਕਦੇ ਹੋ, ਫਰਾਕ ਵੀ ਬਣਾ ਸਕਦੇ ਹੋ।
ਉਹਦੇ ਨਾਲ ਮੈਚਿੰਗ।
ਤੇ ਆਹ ਦੇਖੋ ਜੀ, ਇਹਦੇ ਨਾਲ ਮੈਚਿੰਗ ਹੋਈ ਜਾਂਦੀ ਹੈ।
ਹਾਂ, ਇਹ ਤਾਂ ਮੈਂ ਕਿਹਾ ਮੈਚਿੰਗ ਹੋਈ ਜਾਂਦੀ ਉਹਦੇ ਨਾਲ।
ਤੁਸੀਂ ਟੌਪ ਬਣਾ ਸਕਦੇ ਹੋ, ਸ਼ਰਟ, ਫਰਾਕ, ਜੋ ਤੁਹਾਡਾ ਦਿਲ ਕਰਦਾ, ਪਲਾਜ਼ੋ ਬਣਾ, ਜੋ ਮਰਜ਼ੀ, ਸਿਰਫ 200 ਦਾ।
ਤੇ ਰੇਟ ਇਹਦਾ 200 ਆ ਜੀ।
ਪਰ ਕੱਪੜਾ ਇਹਦਾ, ਇਹ ਕੱਪੜਾ ਉਹ ਹੈ ਵੀ ਤੁਸੀਂ ਪਾ ਕੇ ਮੈਨੂੰ ਲਾਂਭਾ ਨਹੀਂ ਦਿਓਗੇ, ਐ ਨਹੀਂ ਕਹੋਗੇ ਵੀ ਮੈਡਮ ਕੱਪੜਾ ਚੁੱਭਦਾ ਜਾਂ ਐਂ ਆ।
ਜਿੰਨੀ ਸਾਨੂੰ ਇਹਦੇ ਬਾਰੇ ਨੌਲੇਜ ਹੈ। ਤੇ ਆਹ ਡਾਟ ਚ ਆ ਗਿਆ ਜੀ, ਦੀਪੂ ਦਿਖਾਈ, ਇਹਦੇ ਵਿੱਚ ਨਿੱਕੇ ਨਿੱਕੇ ਡਾਟ ਆ ਤੇ ਇਹੀ ਕਲਰ ਹੈ ਇਹ।
ਕਿੰਨਾ ਪਿਆਰਾ ਕਲਰ ਆ ਵੀ।
ਤੁਸੀਂ ਇਹਦੇ ਲਈ ਟੌਪ ਟੂਪ, ਜਿਹੜਾ ਕੋਈ ਟੌਪ ਬਣਾਉਣ ਜਾਣਦਾ ਨਾ, ਤਾਂ ਸਿਰਾ ਬਣਾ ਸਕਦਾ ਇਹਨਾਂ ਨੂੰ। ਬੜੀਆਂ ਸੋਹਣੀਆਂ ਚੀਜ਼ਾਂ ਵੀਰੇ, ਬੜੀ ਸੌਫਟ ਚੀਜ਼ ਹੈ, ਮੰਗਵਾ ਕੇ ਦੇਖੋ, ਫਿਰ ਆਪ ਵੀ ਕਹੋਗੇ।
ਮੰਗਵਾਉਣ ਦੀ ਕੀ ਗੱਲ ਆ, ਸਾਰੇ ਜਾਣਗੇ।
ਆਹ ਦੇਖੋ, ਇਹ ਵੀ ਡਾਟ ਚ ਆ ਰਿਹਾ ਜੀ। ਇਹ ਆ ਗਿਆ ਜੀ ਪੀਚ ਜਿਹਾ ਕਲਰ, ਇਹ ਵੀ ਡਾਟ ਚ।
ਇਹ ਤਾਂ ਉਹ ਘੱਗਰਾ ਟਾਈਪ ਜਿਹਾ ਵਾਲਾ ਘੈਂਟ ਬਣਿਆ ਨਾ, ਜਿਹੜਾ ਘੱਗਰਾ ਫਰੋਕ ਜਿਹੀ ਨਹੀਂ ਕੀ ਹੁੰਦਾ ਉਹ, ਜਿਹੜਾ ਘੱਗਰੇ ਟਾਈਪ ਜਿਹਾ ਹੁੰਦਾ ਉਹ।
ਅੰਬਰੇਲਾ ਕੱਟ।
ਹਾਂ, ਸੂਟ
ਇਹ 200 ਵਾਲੇ ਚੱਲ ਰਹੇ ਆ ਜੀ।
ਆ ਵੀ ਪੂਰਾ ਜਿੰਨੀ ਕਲਰ ਆ ਤਾਂ ਮੈਨੂੰ ਲੱਗਦਾ ਨਹੀਂ, ਇਹ ਤਾਂ ਮੈਂ ਕਹਿ ਸਕਦਾ ਕਿ ਆਹ ਤੁਹਾਨੂੰ ਚੀਜ਼ ਹੋਰ ਕਿਤੋਂ ਨਹੀਂ ਮਿਲਦੀ ਆਹ ਚੀਜ਼।
ਮਾੜਾ ਜਿਹਾ ਫਰਕ ਆ ਸਲਵਾਰ ਨੂੰ ਹਨਾ।
ਇਹ ਤਾਂ ਨਹੀਂ ਪੈਂਦਾ, ਉਹ ਲੱਡੂ ਰੰਗ ਆ ਗਿਆ ਨਾ, ਉਹ ਦੂਜਾ ਵਾ।
ਮਾੜਾ ਜਿਹਾ ਫਰਕ ਰਹਿ ਗਿਆ।
ਆਹ ਚੀਜ਼ ਤਾਂ ਮੈਂ ਕਹਿ ਸਕਦਾ ਜਿਹੜਾ ਆਹ ਕਲਰ ਆ ਜੀ, ਆਹ ਡਿਜ਼ਾਈਨਿੰਗ ਤੁਹਾਨੂੰ ਹੋਰ ਕਿਤੇ ਨਹੀਂ ਮਿਲਦੀ।
ਇਹ ਪੀਸ ਇੱਕੋ ਹੀ ਸੀ ਉਹਨਾਂ ਕੋਲੇ।
ਇੱਕ ਹੀ ਪੀਸ ਮੈਂ ਸ਼ੋਰ ਹੋ ਸਕਦਾ ਕਿ ਤੁਹਾਨੂੰ ਕਿਤੋਂ ਨਹੀਂ ਮਿਲਦਾ ਜੀ।
ਬਹੁਤ ਸੋਹਣੀਆਂ ਚੀਜ਼ਾਂ ਵੀਰੇ, ਤੇ ਕੱਪੜਾ ਹੀ ਬਾਹਲਾ ਸੋਹਣਾ ਹੈ, ਬਾਹਲਾ ਸੋਹਣਾ।
ਤੇ ਰੇਟ ਆ 200 ਤੋਂ। ਆਹ ਚੀਜ਼ ਤੁਸੀਂ ਦੇਖੋਗੇ ਨਾ ਇੱਕ ਵਾਰੀ, ਜਿਹਨੇ ਪਾ ਲਈ ਤੇ ਪੁੱਛਣਗੇ ਕਿੱਥੋਂ ਮੰਗਾਈ ਆ।
ਆ ਦੇਖ ਇਹਦੀਆਂ ਕੰਨੀਆਂ ਨਾ ਵੀਰੇ, ਜਿਹੜੀਆਂ ਕੰਨੀਆਂ ਇਹਨਾਂ ਤੋਂ ਪਤਾ ਲੱਗਦਾ ਵੀ ਇਹਦੀਆਂ ਕੰਨੀਆਂ ਦਾ ਜਿਹੜਾ ਧਾਗਾ ਬਾਹਲਾ ਸੌਫਟ ਧਾਗਾ ਹੈ। ਵੇਖ, ਇੱਥੋਂ ਪਤਾ ਲੱਗਦਾ ਵੀ ਬਾਹਲੀ ਸੌਫਟ ਚੀਜ਼ ਹੈ ਇਹ। ਇਹੋ ਜਿਹੇ ਕੰਨੀਆਂ ਵਾਲੇ ਸਾਨੂੰ ਨਹੀਂ ਸੂਟ ਦਿੰਦੇ ਉਹ, ਪਤਾ ਨਹੀਂ ਕੀ ਘਪਲਾ ਕਰਦੇ ਆ।
ਉਹ ਤੁਹਾਨੂੰ ਦੱਸਿਆ ਨਾ, ਕਲਰ ਇੱਕ ਚੁਣ ਚੁਣ ਲੈ ਕੇ ਆਂਦਾ, ਤੁਹਾਨੂੰ ਹੋਰ ਕਿਤੋਂ ਮਿਲਦੀ ਨਹੀਂ 200 ਵਾਲੇ ਨਾਲ।
ਆਹ 200 ਵਾਲੇ ਵੀਰੇ, ਸ਼ਰਟ ਬਣਾਓ 200 'ਚ ਤੁਸੀਂ ਆਪਦੀ, ਤੁਸੀਂ ਆਪਣਾ ਟੌਪ ਬਣਾਓ, ਕੁਛ ਬਣਾਓ, ਤੁਹਾਡੀ ਮਰਜ਼ੀ।
ਐਤਕੀ ਹੋਰ ਜਗ੍ਹਾ ਕੱਟ ਪੀਸ ਲੈ ਕੇ ਆਂਦੇ, ਜਿੰਨੇ ਤੁਸੀਂ ਦੇਖੋਗੇ ਮਨ ਲਲਚਾਈ ਜਾਊਗਾ ਕਿ ਲਈ ਚੱਲਾਂ ਲਈ ਚੱਲਾਂ, ਉਹ ਚੀਜ਼ ਲੈ ਕੇ ਆਂਦੀ ਹੈ ਅਸੀਂ।
ਆਹ ਵੇਖੋ ਵੀਰੇ, ਇਹ ਦੋ ਪੀਸ ਨੇ, ਇਹ ਕੱਟ ਪੀਸਾਂ 'ਚੋਂ ਬਚੇ ਹੋਏ ਪੀਸ ਨੇ। ਇੱਕ ਇਹਦੇ ਵਿੱਚ ਆ ਗਿਆ ਗ੍ਰੀਨ ਕਲਰ, ਆ ਜਿਹੜਾ ਬਲੈਕ ਟੱਪ ਕੇ ਗਿਆ, ਇਹਦੇ ਵਿੱਚ ਆ ਗਿਆ ਗ੍ਰੀਨ ਕਲਰ। ਇਹ 200 ਚ ਚੱਲ ਰਹੇ ਆ ਵੀਰੇ। ਆ ਦੇਖ,
200 ਵਾਲੇ ਆ ਜੀ, ਇਹ ਦੇਖੋ ਕਿੰਨਾ ਪਿਆਰਾ ਕਲਰ ਆ।
ਇਹ ਹੈਗਾ ਜੀ ਡਾਰਕ ਗ੍ਰੀਨ, ਫੌਜੀ ਗ੍ਰੀਨ, ਡਿਜ਼ਾਈਨ ਉਸੇ ਨਾਲ ਦਾ ਹੀ ਹੈ, ਉਹ ਜਿਹੜਾ ਕਾਲਾ ਟੱਪ ਕੇ ਗਿਆ।
ਕੱਪੜੇ ਦਾ ਆਪਾਂ ਗਾਰੰਟੀ ਲੈਂਦੇ, ਪੂਰਾ ਸੌਫਟ ਕੱਪੜਾ ਜੀ।
ਹਾਂ, ਇਹਦੇ ਦੋ ਪੀਸ।
ਇੱਕ ਹੁਣ ਆ ਰਿਹਾ, ਦੇਖੋ ਕਿੰਨਾ ਪਿਆਰਾ ਕਲਰ ਆ, ਪ੍ਰਿੰਟਡ ਸੂਟ ਨਾ ਜੀ, ਇਹ
ਆਹ ਪਰ ਵੀ ਮਿਲੇ ਸੀ ਆਪਾਂ ਨੂੰ ਪੀਸ ਹਨਾ।
ਵਿਕੇ ਬਹੁਤ ਸੀ।
ਆਹ ਕੱਪੜਾ ਵੀ ਵੀਰੇ ਬੜਾ ਵਧੀਆ ਹੈ, ਸਿਰਾ ਗੱਲਬਾਤ ਇਹਦੇ ਨਾਲ ਦਾ ਮੈਂ ਨਾਈਟ ਸੂਟ ਬਣਾਇਆ ਹੋਇਆ, ਪਰਦਾ ਬਣਾਇਆ ਹੋਇਆ, ਐਤਕੀ ਵੀ ਪਾਉਂਗੀ। ਆਹ ਦੇਖੋ, 200 ਰੁਪਏ ਵਿੱਚ ਸ਼ਰਟ, ਸਿਰਫ 200 ਚ, ਪੂਰੀ ਵਧੀਆ ਕਾਟਨ, ਕਾਟਨ ਸੌਫਟ।
ਆ ਪਲੇਨ ਆ ਗਈ।
ਆਹ ਦਿਖਾ ਦੇ ਵੀਰੇ,
ਹਾਂ,
ਆਹ ਵੀ ਦੋ ਪੀਸ ਨੇ ਜੀ। ਐਂ ਦਿਖਾ ਦੇ ਦੀਪੂ, ਮੈਨੂੰ ਤਾਂ ਮਾਰਨੀਆਂ ਬਹੁਤ ਔਖੀਆਂ।
ਇਹ ਦਿਖਾਉਂਦਾ ਕੋਈ ਚੱਕਰ ਹੀ ਨਹੀਂ ਤੁਹਾਨੂੰ, ਇਹ ਸੇਮ ਸੇਮ ਡਿਜ਼ਾਈਨ ਤਾਂ ਖੋਲ੍ਹਣ ਦੀ ਲੋੜ ਹੀ ਨਹੀਂ।
ਹਾਂ, ਆਹ ਦੇਖੋ ਜੀ,
ਦੇਖੋ ਕਿੰਨਾ ਪਿਆਰੀ ਚੀਜ਼ ਹੈ। ਤੁਹਾਨੂੰ ਦੱਸੀਏ ਨਾ ਜੀ, ਆਪਾਂ ਜਿਹੜੀ ਚੀਜ਼ ਲੈ ਕੇ ਆਂਦੀ ਆ ਸ਼ਾਇਦ ਹੀ ਤੁਹਾਨੂੰ ਮਿਲੇ, ਆਪਾਂ ਮਾਣ ਨਹੀਂ ਕਰਦੇ।
ਸੌਫਟ ਕਾਟਨ, ਦੋ ਪੀਸ, ਆ ਲੀਲਾ ਇੱਕ ਹੈ।
ਮੈਂ ਦੱਸੀ ਨਾ, ਮਾਣ ਨਹੀਂ ਕਰਦੇ ਜੀ, ਮੈਨੂੰ ਨਹੀਂ ਲੱਗਦਾ ਮਿਲੂਗੀ। ਇੰਨਾ ਮੈਂ ਕਹਿ ਸਕਦਾ ਕਿ ਹੋਰ ਕੋਲੋਂ ਸ਼ਾਇਦ ਹੀ ਮਿਲੇ, ਮਾਣ ਨਹੀਂ ਆਪਾਂ ਕਰਦੇ ਕਿ ਮਿਲ ਵੀ ਸਕਦੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿਸੇ ਕੋਲੋਂ ਮਿਲੂਗੀ।
ਆਹ ਦੇਖੋ ਵੀਰੇ, ਇਹਦੇ ਚ ਐਂ ਜਿਹੇ ਡਾਟ ਬਣੇ ਹੋਏ ਆ। ਇਹ ਨੇਵੀ ਬਲੂ ਹੈ।
ਇਹ ਕਿੰਨਾ ਪਿਆਰਾ ਕਲਰ ਆ।
ਇਹਦੀ ਸ਼ਰਟ ਬਣਾਓ ਤੁਸੀਂ ਚਿੱਟੀ ਸਲਵਾਰ ਨਾਲ, ਚਿੱਟੇ ਪਲਾਜੋ ਨਾਲ, ਭਾਵੇਂ ਤੁਸੀਂ ਇਹਦਾ ਟੌਪ ਬਣਾਓ।
ਉੱਠਦਾ ਉਹਦੇ ਨਾਲ, ਉੱਠਦਾ ਕਲਰ।
ਆਹ ਦੇਖੋ ਜੀ, ਇਹ ਵੀ ਦੋ ਪੀਸ ਨੇ। ਆਹ ਦੇਖੋ, ਇਹ ਕੱਪੜਾ ਤਾਂ ਵੀਰੇ ਸ਼ਾਨਦਾਰ ਕੱਪੜਾ ਹੈ। ਕੱਪੜਾ ਪਾ ਕੇ ਤਾਂ ਤੁਹਾਡਾ ਕੋਈ ਕੱਪੜਾ ਪਾਉਣ ਨੂੰ ਹੋਰ ਜੀ ਨਹੀਂ ਕਰਨਾ ਵੀ ਇੰਨੀ।
ਤੇ ਜੇ ਤੁਹਾਨੂੰ ਦੱਸੀ ਇੰਨਾ ਜੀ, ਇੱਕ ਵਾਰੀ ਪਾ ਕੇ ਤੁਸੀਂ ਬਾਹਰ ਨਿਕਲ ਗਏ, ਮੈਂ ਉਹਨੂੰ ਇੰਨਾ ਕਹਿ ਸਕਦਾ ਕਿ ਪੁੱਛਣਗੇ ਤੁਸੀਂ ਕਿੱਥੋਂ ਮੰਗਵਾਇਆ ਕੱਪੜਾ।
ਆਹ ਵੀ ਦੋ ਪੀਸ ਨੇ ਜੀ। ਬਾਹਲੀ ਸੌਫਟ ਕਾਟਨ ਹੈ, ਪਾਉਂਗੇ ਫੀਲ ਕਰੋਗੇ। ਸਿਰਫ 200 ਰੁਪਏ ਦਾ ਇੱਕ ਪੀਸ, ਤੇ ਜੇ ਤੁਸੀਂ ਦੋਨੇ ਮੰਗਾਉਣੇ ਤਾਂ ਪੂਰਾ ਸੂਟ ਵੀ ਬਣ ਜੂ, ਕਿਉਂਕਿ ਡਿਜ਼ਾਈਨਿੰਗ ਆਪਾਂ ਨੂੰ ਨਹੀਂ ਮਿਲਦੀ ਪੀਸਾਂ 'ਚ। ਸਾਡੇ ਤਾਂ ਆਪ ਸਮਝ ਤੋਂ ਬਾਹਰ ਆ ਵੀ ਉਹਨਾਂ ਕੋਲ ਅਸੀਂ ਸੂਟ ਲਿਆਉਣੀ ਆ, ਪਰ ਸਾਨੂੰ ਇੰਨੇ ਸੂਟ ਨਹੀਂ।
ਇਹ ਕੱਪੜੇ ਐਵੇਂ ਆ ਨਾ ਜੀ, ਮਹਿੰਗੇ ਸੂਟਾਂ ਨਾਲ ਹੋਏ ਆ, ਤਾਂ ਕਰਕੇ ਸੌਫਟ ਆ, ਪਰ ਸਮਝ ਲਓ ਕੱਟ ਪੀਸ ਕਰਕੇ ਸਸਤੇ ਮਿਲੀ ਜਾਂਦੇ ਆ, ਨਹੀਂ ਤਾਂ ਮਹਿੰਗੇ ਸੂਟ ਕੰਮ ਹੀ ਸਮਝ ਲਓ ਮਹਿੰਗੇ ਸੂਟ ਆ ਜਾਂਦੇ ਆ ਮਹਿੰਗਿਆਂ ਦੇ। ਤੁਹਾਨੂੰ ਦੱਸੀ ਜਾਂਦੇ ਆ, ਤੁਸੀਂ ਥੱਕ ਜਾਓਗੇ ਪਰ ਆਪਣੇ ਕੱਟ ਪੀਸ ਨਹੀਂ ਅੱਜ ਮੁੱਕਦੇ।
ਤੇ ਆਹ ਦੋ ਆ ਗਏ ਹੈ ਨਾ।
ਹਾਂਜੀ, ਆਹ ਦੇਖੋ ਕਿੰਨਾ ਪਿਆਰਾ ਕਲਰ ਆ।
ਆਹ ਬੜਾ ਘੈਂਟ ਆ ਹਨਾ, ਮਰਜੈਂਟਾ ਕਲਰ ਹਨਾ। ਇਹਦੇ ਵਰਕ ਕਿੱਡੇ ਸੋਹਣੇ ਆ, ਖੁੱਲੇ ਡੁੱਲੇ ਹਨਾ। ਆਹ ਕੈ ਆਹ ਪੀਸ ਜ਼ਿਆਦਾ ਹੀ ਲੱਗਦਾ ਹਨਾ।
ਹਾਂ, ਕੱਟ ਇਹਦੀ ਜ਼ਿਆਦਾ ਲੱਗਦੀ ਹੈ।
ਇਹਦੇ ਕੱਟ ਜ਼ਿਆਦਾ ਹੀ ਲੱਗਦੀ ਹੈ ਹਨਾ। ਆਹ ਲਓ ਵੀਰੇ, ਕੱਟ ਨਹੀਂ ਕੱਟ ਹੋਊਗਾ, ਸ਼ਰਟ ਪੂਰੀ ਸੋਹਣੀ ਬਣੂਗੀ। ਸ਼ਰਟ ਬਣਾਓ, ਟੌਪ ਬਣਾਓ, ਚਾਹੇ ਇਹਨੂੰ ਬਲੈਕ ਸਲਵਾਰ ਨਾਲ ਬਣਾਓ, ਚਾਹੇ ਮਰਜੈਂਟਾ ਨਾਲ, ਬਾਹਲੀ ਤਕੜੀ ਚੀਜ਼ ਹੈ। ਪਰ ਇਹਦੇ ਪੀਸ ਸਿਰਫ ਦੋ ਹੀ ਹੈ।
ਕਸਟਮਰ ਕਹਿਣਗੇ ਮੈਂ ਬਾਰ-ਬਾਰ ਬੋਲੀ ਜਾਂਦਾ ਕਿ ਮਿਲਦਾ ਨਹੀਂ ਮਿਲਦਾ, ਹਵਾ ਲੈ ਗਏ। ਹਵਾ ਵਾਲੀ ਗੱਲ ਨਹੀਂ ਜੀ,
ਹਵਾ ਨਹੀਂ ਲੈਂਦਾ ਵੀਰੇ, ਦੀਪੂ ਦਾ ਸੁਭਾਅ ਹੀ ਹੈ ਇੱਦਾਂ ਬੋਲਣ ਦਾ।
ਹਵਾ ਨਹੀਂ ਲੈਂਦੇ ਜੀ, ਦੱਸੀ ਜਾਂਦੇ ਕਿ ਇੱਕ ਬਹੁਤ ਠੋਕਵਾਂ ਕੱਪੜਾ ਲੈ ਕੇ ਆਂਦਾ ਜੀ।
ਦੀਪੂ ਤੁਹਾਨੂੰ ਮੈਂ ਬਾਹਲੇ ਵਾਰੀ ਦੱਸਿਆ, ਦੀਪੂ ਮਸਤ ਬੰਦਾ ਹੈ, ਦੀਪੂ ਟੈਨਸ਼ਨ ਨਹੀਂ ਲੈਂਦਾ।
ਜੀ ਮਸਤ ਮਸਤ
ਕਿਆ ਬਾਤ ਆ ਯਾਰ, ਆਹ ਕੱਪੜਾ ਹੀ ਬੜਾ ਸੋਹਣਾ।
ਡਿਜ਼ਾਈਨਿੰਗ ਨੂੰ ਦੱਸੀ ਜਾਂਦਾ ਜੀ, ਆਪਾਂ ਮਾਣ ਨਹੀਂ ਕਰਦੇ, ਮੈਨੂੰ ਲੱਗਦਾ ਨਹੀਂ ਕਿਸੇ ਨੂੰ ਹੋਰ ਕਿਤੇ ਮਿਲ ਜੂਗੀ।
ਇਹ ਤੁਸੀਂ ਆਫ ਵਾਈਟ ਨਾਲ ਵੀ ਪਾ ਸਕਦੇ ਹੋ, ਤੁਸੀਂ ਫੌਜੀ ਗ੍ਰੀਨ ਜੀ ਨਾਲ ਵੀ ਪਾ ਸਕਦੇ ਹੋ।
ਇਹਦੀ ਮੈਚਿੰਗ ਹੈ ਨਹੀਂ ਨਾ।
ਨਹੀਂ ਹੈ ਨਾ, ਪਲੇਨ ਘੱਟ ਆਉਂਦੇ ਆ ਜੀ ਸਾਡੇ ਕੋਲੇ। ਇਹਦੇ ਨਾਲ ਤੁਸੀਂ ਆਫ ਵਾਈਟ ਕਰੀਮ ਨਾਲ ਵੀ ਪਾ ਸਕਦੇ ਹੋ।
ਤੁਹਾਡੇ ਵਾਸਤੇ ਐਂ ਸਮਝ ਲਓ ਜੀ ਭੰਡਾਰਾ ਲਾਤਾ ਕੱਟ ਪੀਸਾਂ ਦਾ। ਇੱਥੇ ਐ ਸਮਝ ਲਓ ਜਿਹੜਾ ਕਸਟਮਰ ਇੱਥੇ ਆ ਗਿਆ ਜੀ,
ਜਿਵੇਂ ਕਿਸੇ ਕੋਲੇ ਇਹੋ ਜਿਹੀ ਸਲਵਾਰ ਹੈ, ਇਹਦੇ ਨਾਲ ਪੂਰਾ ਜੱਚ ਰਿਹਾ, ਪਰ ਇਹ ਕਮੀਜ਼ ਹੈ।
ਜਿਹੜਾ ਕਸਟਮਰ ਆਪਣੇ ਕੋਲ ਇੱਥੇ ਆਊਗਾ ਤੇ ਜਿਨ੍ਹਾਂ ਨੇ ਇਹ ਫੇਸ ਟੂ ਫੇਸ ਚੀਜ਼ਾਂ ਦੇਖ ਲਈਆਂ, ਅੱਖਾਂ ਨਾਲ ਦੇਖ ਲਈਆਂ, ਉਹ ਨਹੀਂ ਛੱਡਦਾ ਇਹਨਾਂ ਨੂੰ। ਇਹ ਸਮਝੋ ਦਿਲ 'ਚ ਲਾਲਚ ਪੈਦਾ ਜਾਵੇ ਕਿ ਲਈ ਲਈ ਜਾਵਾਂ, ਲਈ ਜਾਵਾਂ, ਇਹੋ ਜਿਹੇ ਕਲਰ ਆ ਇਹ।
ਔਰੇਂਜ ਹੈ ਓਏ, ਇਹ ਇੱਕੋ ਹੀ ਹੈ।
ਹਾਂਜੀ, ਇਹ ਇੱਕ ਆ ਮੇਰੇ ਹਿਸਾਬ ਨਾਲ। ਹਾਂ, ਇੱਕ ਸੀਗਾ, ਕੁਛ ਕੁਛ ਇੱਕ ਵੀ ਆ।
ਔਰੇਂਜ ਇੱਕ ਆ ਹਨਾ, ਆਹ ਔਰੇਂਜ ਹੈ ਜੀ, ਇਹ ਇੱਕੋ ਹੀ ਹੈ। ਇਹ ਉਹਦੇ ਨਾਲ ਦਾ ਹੀ ਹੈ, ਪਿੰਕ ਨਾਲ ਦਾ।
ਇਹ ਉਹਦੇ ਨਾਲ ਜੁੜ ਸਕਦਾ ਔਰ ਜਿਹੜਾ ਆਪਣਾ ਪਹਿਲਾਂ ਟੱਪਿਆ।
ਇਹ ਵਾਹ ਕਿਆ ਬਾਤ ਆ, ਚੱਕੋ ਜੀ। ਹਾਂ, ਇਹਦੇ ਨਾਲ ਤਾਂ ਔਰੇਂਜ ਸਲਵਾਰ ਵੀ ਮਿਲ ਗਈ।
ਇਹਦੇ ਨਾਲ ਤਾਂ ਆਹ ਔਰੇਂਜ ਵੀ ਚੱਲਦੀ ਹੈ ਜੇ ਡਿਜ਼ਾਈਨਰ ਬਣਾਉਣੀ ਹੋਵੇ।
ਹਾਂ,
ਇਹ ਆ ਗਿਆ ਜੀ ਸਿਰਫ 200 ਰੁਪਏ ਦਾ ਇੱਕ।
216 ਚ ਵੀ ਆਪਾਂ ਨੇਰੀਆਂ ਠਾਤੀਆਂ।
ਆਹ ਪਹਿਲਾਂ ਟੱਪ ਕੇ ਗਿਆ ਜੀ, ਇਹਦੇ ਨਾਲ ਦੇ ਗਿਆ ਇੱਕ ਟੱਪ ਕੇ ਗਿਆ, ਤਿੰਨ ਆ ਗਏ ਹਨਾ,
ਚਾਰ
ਤਿੰਨ ਚਾਰ ਆ ਗਿਆ ਹਨਾ।
ਚਾਰ ਹੋਰ ਟੱਪ ਗਏ। ਹਾਂ,
ਆ ਡਾਟ ਵਾਲੇ ਇੱਕ ਟੱਪ ਕੇ ਗਿਆ ਕਲਰ ਹਨਾ।
ਇਹ ਡਾਊਟ ਵਾਲਾ ਪਤਾ ਨਹੀਂ
ਆਹ ਅਸੀਂ ਡਾਟ ਵਾਲੇ ਨੇੜੇ ਕਰਕੇ ਦਿਖਾ ਦੇ ਜੀ, ਡਾਟ ਆ ਬਸ, ਇਹ ਕਾਟਨ ਦਾ।
ਦੱਸੀ ਨਾ ਕਸਟਮਰ ਨੇ, ਐਕਟ ਨਹੀਂ ਛੱਡਦਾ ਇਹ।
ਦੀਪੂ ਆਹ ਤਾਂ ਮੈਂ ਇੱਕੋ ਹੀ ਪੀਸ ਆ ਭਰਾਵਾ, ਮੈਂ ਰੱਖੂੰਗੀ, ਮੈਂ ਬਣਾਉਂ ਕਿਸੇ ਸਲਵਾਰ ਨਾਲ ਬਾਹਲਾ
ਪਿਆਰੇ ਪਿਆਰੇ ਕਸਟਮਰੋ, ਆਹ ਪੀਸ ਬੁੱਕ ਹੋ ਗਿਆ ਪਹਿਲੀ।
ਨਾ ਬਈ। ਇਹਦੀ ਆਹ ਡਿਜ਼ਾਈਨਿੰਗ ਵਾਲੀ ਸੋਹਣੀ ਹੈ, ਇਹ ਤਾਂ ਮੈਂ ਹੀ ਬਣਾਉ।
ਇਹ ਹੈ ਵੀ ਸੋਲੋ ਆ।
ਇੱਕੋ ਹੀ ਪੀਸ ਹੈ, ਤਾਂ ਮੈਂ ਕਿਹਾ ਮੈਂ ਬਣਾਉਂਗੀ।
ਕਸਟਮਰੋ ਜੀ, ਆਪਣੇ ਪਿਆਰੇ ਕਸਟਮਰ, ਆ ਆਪਣਾ ਹੋ ਗਿਆ ਬੁੱਕ।
ਆ ਦੇ
ਕਸਟਮਰ ਤੁਹਾਡੇ ਸਾਹਮਣੇ ਹੀ ਬੈਠੇ ਆ, ਕੱਢੋ ਜੀ ਰੁਪਈਏ।
ਰੁਪਈਏ ਦੇ ਦਾਂਗੇ, ਰੁਪਈਆਂ ਦੀ ਕੀ ਗੱਲ ਹੈ। ਆ ਚੱਕ, ਮੇਰੇ ਤੇ ਸਲਵਾਰ ਵੀ ਬਣ ਗਈ ਇਹਦੇ ਨਾਲ, ਇਹ ਤਾਂ ਮੈਂ ਹੀ ਬਣਾਉ,
ਲਓ ਜੀ, ਦੋ ਤਾਂ ਹੋ ਗਏ ਬੁੱਕ।
ਇਹ ਤਾਂ ਮੈਂ ਹੀ ਬਣਾਉ।
ਇਹ ਤਾਂ ਤੁਸੀਂ ਗਏ, ਸਾਈਡ ਤੇ ਕੱਢ ਲਾ,
ਕੱਢ ਲਓ, ਹੁਣ ਤਾਂ ਮੇਰੇ ਜ਼ਿਆਦਾ ਹੀ ਹੈ। ਆ ਵੀ ਇੱਕ ਪੀਸ ਮਿਲਿਆ।
ਕੋਈ ਪਤਾ ਨਹੀਂ ਹੁੰਦਾ ਕਈ ਵਾਰ, ਕੀ ਪਤਾ ਕਸਟਮਰ ਇਸ ਸੂਟ 'ਤੇ ਅੱਖ ਰੱਖ ਲੈਣ ਕਿ ਸਾਨੂੰ ਚਾਹੀਦਾ।
ਸੋਹਣਾ ਹੋ ਯਾਰ, ਉਹਦਾ ਡਿਜ਼ਾਈਨ ਵੱਖਰਾ ਹੈ।
ਜਿਵੇਂ ਪਿਛਲੀ ਵਾਰ ਅਸੀਂ ਸੂਟ ਲੈ ਕੇ ਆਇਆ ਸੀਗਾ ਕਸਟਮਰ, ਐਵੇਂ ਜੀ, ਜਿਵੇਂ ਤੁਹਾਡੇ ਨਾਲ ਪਿਛਲੀ ਵਾਰ ਅਸੀਂ ਸੂਟ ਲੈ ਕੇ ਆ ਗਏ, ਤੁਸੀਂ ਕਸਟਮਰ ਲੈ ਕੇ ਤੁਰ ਕੇ ਕਹਿੰਦੇ ਸਾਨੂੰ ਚਾਹੀਦਾ।
ਆਹ ਦੇਖੋ ਜੀ, ਆਹ ਦੇਖੋ ਜੀ, ਦੀਪੂ ਦਿਖਾ ਦਿਆ ਕਰ ਨੇੜੇ ਵਰਕੇ।
ਐਦੋਂ ਮੁੜ ਕੇ ਉਹਨੂੰ ਸੂਟ ਵੀ ਨਹੀਂ ਮਿਲਿਆ ਉਹ ਦੁਬਾਰੇ।
ਹਾਂ ਚੱਲ ਹੁਣ ਚੱਲ ਪਏ ਜੀ ਟਾਈ ਡਾਈ ਦੇ।
ਇਸੀ ਵੀਡੀਓ 'ਚ ਕਰਨੇ ਕਿ ਅਲੱਗ 'ਚ ਕਵਰ ਕਰਨੇ?
ਨਾ ਨਾ, ਇਹੋ ਜਿਹੀ ਕਰਦੇ ਭਰਾਵਾ, ਮੈਂ ਤਾਂ ਥੱਕੀ ਪਈ ਹਾਂ।
200 ਦੀ ਆ
ਦੋ ਦੋ ਸੋਲਾਂ ਜੀ ਇਹ, ਮੈਂ ਤਾਂ ਇਹ ਕਿਹਾ ਵੀ ਇਹ ਟਾਈ ਡਾਈ ਦੇ ਚੱਲ ਪਏ ਕਾਟਨ ਦੇ।
ਇਹ। ਇਹਨਾਂ ਦਾ ਜੀ ਮੈਂ ਤੁਹਾਨੂੰ ਦੱਸ ਦਿੰਦਾ ਜੀ, ਕੱਪੜਾ ਇਹਨਾਂ ਸੌਫਟ ਆ ਜੀ, ਇਹ ਪੂਰਾ ਸੌਫਟ ਕੱਪੜਾ।
ਇਹ ਟਾਈ ਡਾਈ ਦੇ ਵੀਰੇ 200 ਦੀ ਸ਼ਰਟ, ਸਿਰਫ 200 ਦੀ।
ਇਹ ਗ੍ਰੇ ਬਲੈਕ ਨਾ, ਗ੍ਰੇ ਬਲੈਕ ਕਹਿੰਦੇ ਇਹਨੂੰ।
ਗ੍ਰੇ ਬਲੈਕ ਆ ਗਿਆ, ਪਿੰਕ ਬਲੈਕ। ਜੇ ਤੁਸੀਂ ਡਾਈ ਕਰਵਾਓ ਇੱਕ ਕੱਪੜਾ ਲੈ ਕੇ ਤਾਂ ਮੈਨੂੰ ਲੱਗਦਾ 100-150 ਰੁਪਈਆ ਤਾਂ ਡਾਈ ਦਾ ਲੈਂਦੇ ਆ, ਤੇ ਡਾਈ ਹੋਏ ਹੋਏ ਆਏ ਆ ਕਾਟਨ ਦੇ, ਬਹੁਤ ਸੋਹਣੇ।
ਕੱਪੜਾ ਕਿੰਨਾ ਉਹ ਨਾ, ਉਹ ਸ਼ਾਈਨਿੰਗ ਫੁੱਲ, ਜਿਵੇਂ ਸ਼ਾਈਨਿੰਗ ਜਿਹੀ ਦਿੰਦਾ ਨਾ।
ਹਾਂ, ਪੂਰਾ ਸੋਹਣਾ ਕੱਪੜਾ ਹੈ ਜੀ। ਓਨਲੀ 200, ਸਿਰਫ 200 ਰੁਪਏ ਵਿੱਚ।
ਉੱਥੇ ਕੁੜੀ ਜੇ ਮੈਨੂੰ ਕਰੀ ਜਾਵੇ, ਕਹਿੰਦੀ ਹਾਂ ਮੈਨੂੰ ਦੇ, ਮੈਂ ਕਿਹਾ ਤਾਂ ਮੈਂ ਸਿਲੈਕਟ ਕੀਤੇ ਹੋਏ, ਮੈਂ ਨਹੀਂ ਦਿੰਦਾ।
ਇਹ ਬੁੜੀਆਂ ਨੂੰ ਆਦਤ ਹੁੰਦੀ ਹੈ, ਜਿਹੜਾ ਆਪਾਂ ਪਸੰਦ ਕਰ ਲਈਏ ਹਨਾ, ਆਖਣਗੇ ਸਾਨੂੰ ਦਿਓ।
ਮੈਨੂੰ ਕਹਿ ਤਾ ਮੈਂ ਸਿਲੈਕਟ ਕੀਤੇ ਹੋਏ, ਮੈਂ ਕਿਹਾ ਅਸੀਂ ਨਹੀਂ ਦਿੰਦੇ, ਮੈਂ ਕਿਹਾ ਹੋਰ ਲੈ ਲਾ।
ਆਹ ਚੱਕੋ ਜੀ, ਆਹ ਕਲਰ ਇਹ 'ਚ ਦੋ ਤਿੰਨ ਪੀਸ ਆ ਗਏ ਜੀ ਟਾਈ ਡਾਈ 'ਚ। 1, 2, 3, 1, 4, 4 ਆ ਗਏ ਜੀ ਇਹਦੇ ਵਿੱਚ ਪੀਸ।
ਆਹ ਵੀ ਕਲਰ ਬਹੁਤ ਸਾਰਾ
ਬਹੁਤ ਸੋਹਣਾ ਪੀਸ ਹੈ। ਇੱਕ ਇਹਦੇ 'ਚ ਆ ਬਲੈਕ ਦਾ, ਆਹ ਬਲੈਕ ਇੱਕ ਟੱਪ ਕੇ ਗਿਆ ਜਿਹਦੇ ਨਾਲ ਦਾ ਟਾਈ ਡਾਈ ਦਾ ਇੱਕ ਆਹ ਸੀ।
ਤੇ ਪਰਪਲ ਇੱਕ ਆ ਜੀ।
ਪਰਪਲ ਓਨਲੀ ਇੱਕ। ਆਹ ਦੇਖੋ ਜੀ,
ਇਹ ਤਾਂ ਸਾਰੇ ਪਿਆਰੇ ਆ ਨਾ ਕਲਰ ਇਹ ਯਾਰ।
ਆਹ ਦੇਖੋ ਜੀ, ਪਰਪਲ। ਹੁਣ ਇਹ 'ਚ ਆ ਗਿਆ ਆਰੰਜ। ਆਰੰਜ ਤੇ ਬਲੈਕ ਕਿੱਡਾ ਕੰਬੀਨੇਸ਼ਨ ਘੈਂਟ ਆ ਦੀਪੂ,
ਇਹ 'ਚ ਸਾਰੀ ਕੰਬੀਨੇਸ਼ਨ ਘੈਂਟ ਆ, ਬਲੈਕ ਨਾਲ ਸਾਰੇ ਕੰਬੀਨੇਸ਼ਨ ਘੈਂਟ ਲੱਗੀ ਜਾਂਦੇ ਆ।
ਕਿੱਡੇ ਸੋਹਣੇ ਦੇਖੀ ਆਹ ਹਨਾ। ਆਹ ਚੱਕੋ ਜੀ, ਆਹ ਦੇਖੋ ਜੀ, ਇਹ 'ਚ ਹੈਗੇ ਦੋ ਪੀਸ।
ਕੱਪੜਾ ਸੌਫਟ ਹੀ ਵਾਲਾ, ਮੈਂ ਤਾਂ ਕੱਪੜਾ ਦੇ
ਜਦੋਂ ਵੀਡੀਓ ਦੇਖ ਲਈ ਨਾਲ ਦੀ ਨਾਲ ਪੀਸ ਕਢਵਾ ਲਿਓ ਵੀਰੇ, ਮਗਰੋਂ ਨਾ ਕਿਹਾ ਕਰੋ ਵੀ ਅਸੀਂ ਆਹ ਲੈਣਾ ਸੀ।
ਮੈਂ ਐਵੇਂ ਇੱਕ ਗੱਲ ਹੋਰ ਆ ਜੀ, ਆਪਣਾ ਇੱਕ ਰੂਲ ਆ ਜੀ, ਜਿਹੜੇ ਕਸਟਮਰ ਨੇ ਜੀ ਪਹਿਲਾਂ ਬੁਕਿੰਗ ਦੇਤੀ ਆਪਾਂ ਉਸਨੂੰ,
ਉਹ ਵੱਖਰੀ ਗੱਲ ਆ ਵੀ ਕਸਟਮਰ ਸਾਡੇ ਨਾਲ ਧੋਖਾ ਕਰ ਜਾਂਦੇ ਆ, ਅਸੀਂ ਕਿਸੇ ਨਾਲ ਧੋਖਾ ਨਹੀਂ ਕਰਦੇ। ਕਢਾ ਕੇ ਚੀਜ਼ਾਂ ਮਗਰੋਂ ਮੁੱਕਰ ਜਾਂਦੇ ਆ ਵੀ ਸਾਥੋਂ ਕਢਾਈ ਰੱਖਦੇ ਆ, ਅਸੀਂ ਇੱਜ਼ਤ ਕਰਦੇ ਆ, ਕੱਢੀ ਰੱਖਦੇ ਆ ਤੇ ਫਿਰ ਸਾਡਾ ਫੋਨ ਚੱਕਣੋਂ ਹਟ ਜਾਂਦੇ ਆ। ਉਹ ਕਸਟਮਰਾਂ ਦੀ ਬੇਈਮਾਨੀ ਆ, ਸਾਡੀ ਨਹੀਂ।
ਤੇ ਆਪਣਾ ਐਵੇਂ ਰੂਲ ਵੀ ਹੈ ਜੀ, ਆਪਾਂ ਜਿਹੜੇ ਕਸਟਮਰ ਨੇ ਆਪਣੇ ਪਹਿਲਾਂ
ਅਸੀਂ ਜਿਹੜੇ ਜੀ ਬੰਦੇ ਦੀ ਚੀਜ਼ ਕੱਢ ਕੇ ਚਾਹੇ ਸਾਨੂੰ ਪੈਸੇ ਮਿਲਦੇ ਹੋਣ, ਅਸੀਂ ਤਾਂ ਵੀ ਕਿਸੇ ਨੂੰ ਦਿੰਦੇ ਨਹੀਂ। ਅਸੀਂ ਕਹਿੰਦੇ ਨੇ ਚੱਲ ਅਗਲੇ ਨੇ ਕਢਾਈ ਹੈ, ਪਰ ਅਗਲੇ ਸਾਡੀ ਇੱਜ਼ਤ ਨਹੀਂ ਕਰਦੇ, ਅਸੀਂ ਕਰਦੇ ਹਾਂ। ਅਸੀਂ ਰੱਖ ਦਿੰਦੇ ਹਾਂ ਚੀਜ਼, ਪਰ ਅਗਲੇ ਸਾਡੇ ਨਾਲ ਵੀ ਕਰ ਜਾਂਦੇ, ਅਸੀਂ ਕਿਸੇ ਨਾਲ ਕਦੇ ਨਹੀਂ ਕੀਤੀ।
ਇਹ ਹੈ
ਸਾਡੀ ਹਾਲਾਂਕਿ ਚੀਜ਼ ਵਿਕ ਰਹੀ ਹੁੰਦੀ ਹੈ, ਪਰ ਅਸੀਂ ਅਗਲੇ ਦੇ ਰੱਖ ਦਿੰਦੇ। ਪਰ ਹੁਣ ਅਸੀਂ ਰੂਲ ਬਣਾ ਲਿਆ, ਹੁਣ ਅਸੀਂ ਰੂਲ ਬਣਾ ਲਿਆ ਵੀ ਅਸੀਂ ਕੱਢ ਕੇ ਕੱਪੜਾ ਕਿਸੇ ਦਾ ਨਹੀਂ ਰੱਖਾਂਗੇ।
ਜੋ ਮੰਮੀ ਜੀ ਗੱਲ ਕਰ,
ਜਿਹਨੇ ਲੈਣਾ ਤੁਰਤ ਲਓ, ਕੱਢ ਕੇ ਨਹੀਂ ਰੱਖਾਂਗੇ।
ਜੋ ਮੰਮੀ ਜੀ ਬੋਲ ਰਹੇ ਆ ਜੀ, ਉਹ ਇੱਕ ਕੁਛ ਕਸਟਮਰ ਹੁੰਦੇ ਜੀ ਕੱਪੜਾ ਕਢਵਾ ਦਿੰਦੇ ਨਾ ਉੱਧਰ ਦਾ ਨਾ ਉੱਧਰ ਦਾ, ਇਹ ਉਹਨਾਂ ਵਾਸਤੇ ਜੀ, ਤੁਹਾਡੇ ਵਾਸਤੇ ਨਹੀਂ ਗਾ।
ਅਸੀਂ ਇੱਜ਼ਤ ਕਰਦੇ ਹਾਂ ਤਾਂ ਉਹ ਸਾਨੂੰ ਫਿਰ ਪਸ਼ੂ ਸਮਝ ਲੈਂਦੇ ਵੀ ਉਹੀ ਫੋਨ ਕਰੀ ਜਾਂਦੇ ਸਾਨੂੰ ਤਾਂ ਇਹ। ਆਹ ਦੇਖ,
ਕਿਉਂਕਿ ਸਾਡਾ ਕੰਮ ਹੈ ਜੀ ਕੱਪੜਾ ਵੇਚਣਾ ਜੀ, ਕਈ ਵਾਰ ਕਸਟਮਰ ਕਢਵਾ ਕੇ ਬਾਅਦ 'ਚ ਕੋਈ ਉਣੀ ਸੁਣੀ ਨਹੀਂ ਕਰ, ਉਣੀ ਸੁਣੀ ਨਹੀਂ ਕਰਦਾ, ਫਿਰ ਤਾਂ ਕਰਕੇ ਉਹ ਕਰਨਾ ਪੈਂਦਾ ਜੀ।
ਆਹ ਤਾਂ ਚਿੱਟੀ ਸਲਵਾਰ ਨਾਲ ਬਾਹਲਾ ਸੋਹਣਾ ਲੱਗੇ ਹਨਾ। ਆਹ ਦੇਖੋ ਚਿੱਟੀ ਸਲਵਾਰ ਨਾਲ ਦੀਪ ਕਿੰਨਾ ਘੈਂਟ ਲੱਗੇ ਹਨਾ।
ਕਿਉਂਕਿ ਉਹਦੇ ਇੱਕ ਕਸਟਮਰ ਦੇ ਚੱਕਰ 'ਚ ਸਾਡੇ ਦੋ ਤਿੰਨ ਕਸਟਮਰ ਕਈ ਵਾਰ ਗੁੱਸਾ ਵੀ ਹੋ ਜਾਂਦਾ ਸੀ ਸੂਟ ਨੇ,
ਨਹੀਂ ਹੁਣ ਤਾਂ ਬਸ ਮੈਂ ਸਾਰਿਆਂ ਨੂੰ ਕਹੂੰਗੀ ਵੀ ਜੇ ਕਢਾਉਣਾ ਤਾਂ ਪੇਮੈਂਟ ਕਰ ਦਿਓ, ਵੀ ਅਸੀਂ ਕੱਢ ਕੇ ਨਹੀਂ ਰੱਖਦੇ ਕਿਸੇ ਦਾ, ਬਸ ਗੱਲ ਖਤਮ ਆ। ਵੀ ਜਦੋਂ ਹੁਣ ਇੰਨੀ ਹੋ ਗਈ ਆਪਣੇ ਨਾਲ, ਹੁਣ ਨਹੀਂ ਰਿਸਕ ਲੈਂਦੇ।
ਕਿਉਂਕਿ ਇੱਕ ਕਸਟਮਰ ਆ ਸਮਝ ਲਓ ਕਿ ਆਪਣੇ ਨਾਲ ਖੇਡਦਾ ਰਹਿੰਦਾ ਜੀ, ਅਤੇ ਉਹਦੇ ਚੱਕਰ 'ਚ ਦੋ ਤਿੰਨ ਕਸਟਮਰ ਰੁੱਸ ਜਾਂਦੇ ਕਿ ਸਾਨੂੰ ਤੁਸੀਂ ਦਿੰਦੇ ਹੀ ਨਹੀਂ ਗੇ।
ਆਹ ਚੱਕੋ ਜੀ 200 ਰੁਪਈਆ, ਬਹੁਤ ਸੋਹਣੀਆਂ ਚੀਜ਼ਾਂ। ਇੱਕ ਇੱਧਰ ਵਗ ਗਿਆ ਸੀ ਹਨਾ ਇਹਦੇ ਨਾਲ, ਇਹ 200 ਵਾਲਾ ਇੱਧਰ ਵਗ ਗਿਆ।
ਇਹ 200 ਵਾਲੇ 'ਚ ਆ ਇਹ
ਅੱਛਾ ਹਾਂ, ਆ ਚੱਕੋ ਇਹ 200 ਵਾਲਾ ਜੀ ਇੱਧਰ ਵਗ ਗਿਆ ਸੀ।
ਗਲਤੀ ਨਾਲ
ਤੇ ਇੱਕ ਆ ਗਿਆ ਲਾਈਨਿੰਗ ਵਾਲਾ ਪਿਓਰ ਕਾਟਨ ਦਾ।
ਆਹ ਤਾਂ ਮੈਨੂੰ ਲੱਗਦਾ ਵੀ ਨਹੀਂ ਤਾਂ ਹੋਣਗੇ। ਕਲਰ ਕਿੰਨਾ ਪਿਆਰਾ ਨਾ,
ਇਹਦੀ ਪੁੱਠੀ ਤਹਿ ਮਾਰੀ ਹੋਈ ਹੈ ਨਾ, ਆਹ ਪੁੱਠੀ ਤਹਿ ਮਾਰੀ ਹੋਈ ਹੈ ਇਹਦੀ।
ਕਲਰ ਕਿੰਨਾ ਉੱਠਦਾ ਨਾ ਉਹ।
ਆ ਲਓ ਜੀ,
ਆਹ ਤੁਹਾਨੂੰ ਦੱਸੀ ਨਾ ਤਾਂ ਉਹ ਕਲਰ ਹੈ ਜੀ, ਇੱਕ ਵਾਰ ਤੁਸੀਂ ਪਾ ਕੇ ਬਾਜ਼ਾਰ ਬਜ਼ੂਰ 'ਚ ਵਗ ਗਏ, ਉਹਨੂੰ ਪੁੱਛਣਗੇ ਕਿੱਥੋਂ ਲੇਤੇ ਕਲਰ।
ਇਹਦੇ ਨਾਲ ਤੁਸੀਂ ਨੇਵੀ ਸਲਵਾਰ ਵੀ ਪਾ ਸਕਦੇ ਹੋ, ਨੇਵੀ ਬਲੂ ਆਹ ਵੀ ਪਾ ਸਕਦੇ ਹੋ, ਇੱਕ ਆਹ ਵੀ, ਦੋ ਤਿੰਨ ਸਲਵਾਰਾਂ ਚੱਲਦੀਆਂ।
ਜੇ ਤੁਹਾਡੇ ਕਲਰ ਪਾਇਆ ਵੀ, ਜੇ ਕੋਈ ਹੋਰ ਦੇ ਵੀ ਪਾਇਆ ਹੋਇਆ ਤਾਂ ਬਹੁਤ ਰੀਅਰ ਮਿਲੂ ਮੈਨੂੰ, ਜਿੱਥੇ ਤੱਕ ਮੈਨੂੰ ਬਲੀਵ ਆ ਤੁਹਾਨੂੰ ਇਹ ਸਾਵੇਂ ਕਲਰ ਨਹੀਂ ਮਿਲਦੇ।
ਇੱਕ ਆ ਡਾਟ ਚ ਆਹ ਕਲਰ ਹੈ ਜੀ।
ਆ ਵੀ ਬਹੁਤ ਪਿਆਰਾ ਕਲਰ ਹੈ ਨਾ ਡਾਟ 'ਚ,
ਇਹ ਡਾਟ ਚ ਹੈ ਜੀ। ਇਹ 200 ਵਾਲੇ ਪੀਸ ਹੈ ਜਿਹੜੇ ਤੁਹਾਨੂੰ ਦਿਖਾ ਰਹੇ ਆ। ਆਹ ਸੀ ਇਹਦੇ ਡਾਟ, ਬਹੁਤ ਸੋਹਣੀ ਸੌਫਟ ਕਾਟਨ ਹੈ। ਤੇ ਹੁਣ ਆ ਗਏ ਭਾਈ ਆਹ ਵਾਈਟ ਤਾਂ ਮੈਂ ਕਹਿ ਕੇ ਲਏ ਸੀ ਉਹਨਾਂ ਤੋਂ ਪੀਸ, ਮੈਨੂੰ ਬਾਹਲੇ ਸੋਹਣੇ ਲੱਗੇ ਵਾਈਟ। ਵਾਈਟ ਦੇ ਵਿੱਚ ਨਾ ਜੀ ਪਿਓਰ ਕਾਟਨ ਹੈ, ਇਹ ਸਿਰੇ ਦੀ ਕਾਟਨ ਹੈ, ਯਾਨੀ ਕਿ ਸਿਰੇ ਦੀ।
ਸੌਫਟ ਆ ਨਾ ਬੜਾ, ਫੀਲ ਹੀ ਨਹੀਂ ਹੁੰਦਾ ਕੱਪੜਾ ਇਹ ਨਾ।
ਸਿਰੇ ਦੀ ਕਾਟਨ ਹੈ
ਤੇ ਡਿਜ਼ਾਈਨਿੰਗ।
ਇਹਦਾ ਪਿਛਲਾ ਪਾਸਾ ਸਾਫ਼ ਹੋਊ ਕਮੀਜ਼ ਦਾ ਤੇ ਮੂਹਰਲੇ ਪਾਸੇ ਇਹਦੇ ਐਵੇਂ ਜਿੱਕਰ ਛਿੱਪੀ ਦਾ ਵਰਕ ਹੈ ਵਾਈਟ 'ਚ। ਆ ਦੇ ਕਿੰਨਾ ਸੋਹਣਾ।
ਇਹ ਤਾਂ ਡੂੰਘੇ ਪਏ ਸੀ ਨਾ, ਕਢਵਾਏ ਸੀ ਆਪਾਂ, ਲੁਕੋਈ ਬੈਠੇ ਸੀ।
ਆ ਦੇਖੋ, ਇਹ ਆ ਗਈ ਵੀਰੇ ਫੁੱਲ ਪਿਓਰ ਕਾਟਨ ਹੈ, ਛਿੱਪੀ ਵਰਕ ਹੈ ਇਹਦੀ ਮੂਹਰਲੇ ਪਾਸੇ ਤੇ ਪਿਛਲਾ ਪਾਸਾ ਇਹਦਾ ਪਲੇਨ ਹੈ।
ਕੱਪੜਾ ਜਿੰਨਾ ਕਿਤੇ ਉਨਾ ਸੌਫਟ ਆ ਜੀ ਇਹ।
ਹਾਂ, ਤੁਸੀਂ ਇਹਦਾ ਕਮੀਜ਼ ਬਣਾ ਸਕਦੇ ਹੋ, ਤੁਸੀਂ ਇਹਦਾ ਆਹ ਸੌਰੀ ਕੀ ਕਹਿੰਦੇ, ਕੀ ਹੁੰਦਾ ਉਹ ਟੌਪ, ਜੋ ਮਰਜ਼ੀ ਬਣਾਓ। ਇਹ 4-5 ਪੀਸ ਹੈ ਤਾਂ ਮੈਨੂੰ ਬਾਹਲੇ ਸੋਹਣੇ ਲੱਗੇ, ਸੌਫਟ ਹੀ ਬਾਹਲੀ ਆ ਕੋਟਨ।
ਐ ਤੁਹਾਨੂੰ ਦੱਸੀ ਹੈ ਨਾ ਜੀ, ਇੰਨੀ ਸੌਫਟ ਕਾਟਨ ਲੈ ਕੇ ਆਂਦੀ ਹੈ ਜੀ, ਕਸਟਮਰ ਇੱਕ ਵਾਰੀ ਪਾਊਗਾ, ਮੈਂ ਕਹਿਣਾ ਦੁਬਾਰੇ ਮੰਗੂਗੀ ਮੰਗੂਗਾ ਸਾਮੀ ਜੀ।
ਵੀਰੇ ਆਹ ਕੱਪੜਾ ਹੋਰ ਟਾਈਪ ਦਾ ਬਹੁਤ ਸੋਹਣਾ, ਇਹਨੂੰ ਸਵਾਸ਼ਕੀ ਪਤਾ ਨਹੀਂ ਕੀ ਕਹਿੰਦੇ ਸੀ ਉਹ। ਇਹ ਸ਼ਰਟਾਂ ਗੀਆਂ, ਉਹ ਕਹਿੰਦੇ ਵੀ ਇਹ ਮਹਿੰਗੇ ਸੂਟਾਂ ਚੋਂ ਬਚੀਆਂ ਹੋਈਆਂ ਸ਼ਰਟਾਂ ਵੀ ਜਿਨ੍ਹਾਂ ਦੀਆਂ ਸਲਵਾਰਾਂ ਸਲਵੂਰਾਂ ਗਮਾਚ ਜਾਂਦੀਆਂ। ਸਵਾਸ਼ਕੀ ਸਬੂਸਕੀ ਪਤਾ ਨਹੀਂ ਵੀਰੇ ਕੀ ਕਹਿੰਦੇ ਸੀ, ਮੈਂ ਤਾਂ ਭੁੱਲ ਗਈ, ਨਾ ਭੁੱਲ ਗਈ।
ਐ ਸਮਝ ਲਓ ਕਿ ਜਿਹੜੇ ਵੱਡੇ ਵੱਡੇ ਜਿਹੜੇ ਵੱਡੀਆਂ ਦੁਕਾਨਾਂ ਹੁੰਦੀਆਂ ਜੀ ਹੁਣ।
ਆਹ ਦੇਖੋ, ਇਹਦੇ ਉੱਤੇ ਥੋੜ੍ਹੇ ਥੋੜ੍ਹੇ ਐ ਮਤਲਬ ਆਪਾਂ ਕਹਿੰਦੇ ਨੇ ਇੱਕ ਛਿੱਪੀ ਜਾਂ ਟਿਸ਼ੂ ਜਿਹਾ ਲੱਗਿਆ ਹੋਇਆ।
ਥੱਲੇ ਲੈਸ ਵੀ ਦੇਖੋ ਕਿੰਨੀ ਘੈਂਟ ਹੈ ਜੀ।
ਹਾਂ, ਇਹ ਕਹਿੰਦੇ ਵੀ ਇਹਦੇ ਨਾਲ ਦੀਆਂ
ਤੁਹਾਨੂੰ ਇਹ ਸਮਝ ਲਓ ਇਹ ਪੂਰਾ ਕਮੀਜ਼ 200 'ਚ ਮਿਲ ਰਿਹਾ, ਤੇ ਜੇ ਊਂ ਆਪਾਂ ਜੇ ਇੱਕ ਪੂਰਾ ਸੂਟ ਹੁੰਦਾ ਜੀ ਇਹ।
ਇਹਨੂੰ ਵੀਰੇ ਸਵਾਸ਼ਕੀ ਪਤਾ ਨਹੀਂ ਕੀ ਕੱਪੜਾ ਕਹਿੰਦੇ ਆ, ਵੀ ਖਾਦੀ ਕਾਟਨ ਟਾਈਪ ਤੇ ਹੈ ਇਹ। ਕਾਟਨ ਹੈ, ਗਰਮੀਆਂ 'ਚ ਪਾਉਣ ਵਾਲੀ ਚੀਜ਼ ਹੈ। ਥੱਲੇ ਐ ਲੈਸ ਜੀ ਲੱਗੀ ਜਾਂਦੀ ਆ, ਸਲਵਾਰਾਂ ਸਲਵੂਰਾਂ ਗੁੰਮ ਹੋ ਗਈਆਂ, ਫਿਰ ਉਹਨਾਂ ਨੇ ਇਹ ਕਮੀਜ਼ ਸਾਨੂੰ ਦਿੱਤੀ ਹੈ।
ਇਹ ਮਹਿੰਗੇ ਸੂਟ ਹੁੰਦੇ ਜਿਹੜੇ ਆਪਾਂ ਨੂੰ 200 'ਚ ਦੇਈ ਜਾਂਦੇ ਹਾਂ।
ਹਾਂ, ਸਿਰਫ 200 ਦੀ ਸ਼ਰਟ ਹੈ। ਇੱਕ ਆ ਗਈ ਆਹ। ਦੇਖੋ, ਜਦੋਂ ਤੂੰ ਉਧਰ ਦਰੀ ਵਸਾ ਕੇ ਨਾ, ਜਿਹੜੇ 160 ਵਾਲੇ ਉਧਰ ਧਰਦੀ, 200 ਵਾਲੇ ਇੱਥੇ ਪਏ ਰਹਿੰਦੇ, ਬੁੜੀਆਂ ਵਿੱਚ
ਹਾਂ, 108 ਵਾਲਾ ਤਾਂ ਪਿਆ। ਹਾਂ
ਮਿਕਸ ਕਰ ਦਿੰਦੀਆਂ।
ਜੀ ਸਰ।
ਉਹਦੇ ਵਿੱਚ ਹੀ ਇੱਕ ਆਹ ਸ਼ਰਟ ਹੈ ਜੀ, ਲੈਮਨ ਕਲਰ।
ਇਹ ਤਾਂ ਮੇਰਾ ਇਹਦਾ ਕਲਰ ਫਰਕ ਆ ਨਾ।
ਆਹ ਦੇਖੋ ਜੀ।
ਇਹਦੇ ਆ ਦੇਖੋ ਕਿੰਨੀ ਇਹ ਪ੍ਰਿੰਟਡ ਆ ਨਾ ਅੰਮੀ ਜੀ।
ਹਾਂ, ਕੱਪੜੇ ਤਾਂ ਉਹ ਵੀ ਹੈ, ਕੱਪੜੇ ਤਾਂ ਉਹ ਵੀ ਹੈ।
ਕਿੰਨਾ ਪਿਆਰਾ ਕਲਰ ਆ ਯਾਰ, ਡਿਜ਼ਾਈਨ।
ਇਹ ਲੈਮਨ ਕਲਰ ਹੈ ਵੀਰੇ, ਕਿਸੇ ਕੋਲੇ ਸਲਵਾਰ ਪਈ ਹੋਵੇ ਕੋਈ
ਮੈਂ ਤਾਂ ਕਹਿੰਦਾ ਉਹਦੇ ਵਾਸਤੇ ਬਣਾ ਲਾਂਗੇ ਆਪਾਂ ਰਿੰਕੂ।
ਜਿਹਦੇ ਨਾਲ ਤਾਂ ਮਰਜੈਂਟਾ ਸਲਵਾਰ ਨਾਲ ਵੀ ਇਹ ਬੜੀ ਸੋਹਣੀ ਲੱਗੇ।
ਅੰਮੀ ਜੀ, ਰਿੰਕੂ ਵਾਸਤੇ ਬਣਾ ਲੈਣੇ, ਕਲਰ ਸੋਹਣਾ ਹੈ।
ਰਿੰਕੂ ਨੇ ਆਉਣਾ ਹੀ ਕੱਲ੍ਹ ਨੂੰ, ਦਿਖਾ ਦਿਆਂਗੇ।
ਇਹਨੂੰ ਨਾ ਸਾਈਡ ਤੇ ਕੱਢ ਕੇ ਰੱਖ ਲਾ।
ਇਹ ਸ਼ਰਟਾਂ ਨਾ ਵੀਰੇ ਜਿਹੜੀਆਂ ਹੁਣ ਮੈਂ ਤੁਹਾਨੂੰ ਦਿਖਾਉਂਗੀ, ਇਹ ਮਤਲਬ ਸੂਟਾਂ ਨਾਲੋਂ ਚੰਗਿਆਂ ਨਾਲੋਂ ਰਹਿ ਜਾਂਦੀਆਂ, ਇਹਨਾਂ ਦੀਆਂ ਚੀਜ਼ਾਂ ਗੁਮਾਚ ਜਾਂਦੀਆਂ, ਫਿਰ ਉਹ ਐਂ ਕੱਢ ਦਿੰਦੇ ਆ।
ਇਹ ਆ ਗਿਆ ਥੋੜ੍ਹਾ ਹੈਵੀ ਆ ਗਿਆ।
ਇਹ ਵੀਰੇ ਉਹਨਾਂ ਨੇ ਪਤਾ ਨਹੀਂ ਕੀ ਕੱਪੜਾ ਦੱਸਿਆ ਸੀ, ਕਹਿੰਦੇ ਵੀ ਮਹਿੰਗਾ ਆਉਂਦਾ ਸੂਟ, ਪਰ ਮੈਂ ਨਾਂ ਭੁੱਲ ਜਾਂਦੀ ਹਾਂ। ਕੱਪੜਾ ਬਾਹਲਾ ਸੋਹਣਾ ਵੀਰੇ ਇਹ।
ਇਹ ਤੁਹਾਨੂੰ ਦੇਖ ਕੇ ਪਤਾ ਲੱਗੀ ਜਾਂਦਾ ਇੱਕ ਕੱਪੜਾ ਮਹਿੰਗਾ ਜੀ ਇਹ।
ਇਹ ਤਾਂ ਮੈਨੂੰ ਇਹ ਨਹੀਂ ਪਤਾ ਮੂੰਹ ਸਿਰ ਕਿੱਧਰ ਆਇਆ।
ਇਹਦਾ ਪਤਾ ਹੀ ਨਹੀਂ ਮੂੰਹ ਸਿਰ ਕਿੱਧਰ ਆ, ਲੈਸ ਤਾਂ ਇੱਧਰਲੇ ਪਾਸੇ ਦੀ।
ਆਹ ਤਾਂ ਬਾਜੂ ਇਹਦੀਆਂ ਕਿ ਕਮੀਜ਼ ਹੈ, ਕਮੀਜ਼ ਹੈ, ਸੌਰੀ, ਮੈਂ ਕਿਹਾ ਕਿਤੇ
ਬਾਜ਼ੂ ਹੈ। ਉਹ ਇਹ ਹਾਂ ਪਿਛਲਾ ਪਾਸਾ ਇਹਦਾ। ਹਾਂ,
ਉਹ ਖੜ ਜਾ ਭਾਈ, ਖੜ ਜਾ, ਮੈਨੂੰ ਲੱਗ ਗਿਆ ਪਤਾ, ਬਾਹਾਂ ਇੱਧਰ ਹੈਗੀਆਂ। ਪਹਿਲਾਂ ਮੈਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਸੀਗਾ, ਇੱਥੇ ਜੋੜ ਆਇਆ ਪਿਆ।
ਮੈਂ ਸੋਚੀ ਨਾ, ਮੈਂ ਗੱਲ ਕੀ ਹੋਈ ਵੀ।
ਇਹ ਆਹ ਤਾਂ ਆ ਗਿਆ ਜਿਹਦਾ ਮੂਹਰਲਾ ਮਗਰਲਾ ਪਾਸਾ ਤੇ ਇਹਦਾ ਐਵੇਂ ਹੀ ਹੈ।
ਇਹ ਵੀਰੇ ਚੰਗੇ ਸੂਟਾਂ ਚੋਂ ਬਚੀਆਂ ਹੋਈਆਂ ਸ਼ਰਟ ਹੈ,
ਆਹ ਡਿਜ਼ਾਈਨ ਦੇਖ ਲਓ ਤੁਸੀਂ,
ਪੂਰੇ ਕੱਦ ਕਾਠ ਵਾਲੀ ਬੁੜੀ ਦਾ ਬਣੂਗਾ ਇਹ। ਆਹ ਦੇਖੋ ਡਿਜ਼ਾਈਨ ਕਿੰਨਾ ਸੋਹਣਾ ਹੈ ਤੇ
ਤੁਹਾਨੂੰ ਆਪ ਨੂੰ ਪਤਾ ਸਮੋਸਾ ਲੈਸ ਜਿਹੜੀ ਹੈ, ਸਮੋਸਾ ਲੈਸ ਹੁੰਦੀ ਨਾ, ਸਮੋਸਾ ਲੈਸ ਐਂ ਲੋਕ ਸਸਤੇ ਸੂਟ ਤਾਂ ਲਾਉਂਦੇ ਵੀ ਨਹੀਂ।
ਹਾਂ ਇਹ ਸੂਟਾਂ ਚੋਂ ਰੁਲੀਆਂ ਖੁਲੀਆਂ ਸ਼ਰਟਾਂ ਵੀਰੇ, ਪਰ ਇਹ ਸੂਟ ਉਹ ਕਹਿੰਦੇ ਬਹੁਤ ਮਹਿੰਗੇ ਹੁੰਦੇ ਆ। ਦੇਖੀ ਇਹਦੀਆਂ ਬਾਜੂ, ਆਹ ਦੇਖੋ ਹੁਣ ਸਮਝ ਆਇਆ।
ਬਾਜੂ ਵਾਲਾ ਸੂਟ ਤੁਹਾਨੂੰ ਪਤਾ ਹੀ ਹੈਗਾ ਕਿ ਸਸਤਾ ਹੁੰਦੇ।
ਆਹ ਇਹਦੇ ਬਾਜੂ ਤੇ ਵੀ ਡਿਜ਼ਾਈਨ ਆ, ਦੇਖ ਕਿੱਡਾ ਘੈਂਟ ਏ, ਇੱਥੋਂ ਐ ਬਾਜੂ ਬਣਨਗੀ।
ਤੇ ਇੱਕ ਹੋਰ ਗੱਲ ਆ, ਜਿਹੜਾ ਡਿਜ਼ਾਈਨ ਆ ਥੋੜ੍ਹਾ ਜਿਹਾ ਚਿਲਕਵਾਂ ਜਿਹਾ ਜੀ ਇਹ ਵੀਡੀਓ 'ਚ ਤੁਹਾਨੂੰ।
ਆਹ ਦੇਖੋ ਜੀ, ਆਹ ਇਹਦੀਆਂ ਬਾਜੂ ਹੋਣਗੀਆਂ ਐਵੇਂ, ਸਾਰੀਆਂ ਸ਼ਰਟਾਂ ਵੀ ਰਹਿਣਗੀਆਂ, ਆਹ ਐਵੇਂ ਹੈ। ਉਹ ਕਹਿੰਦੇ ਵੀ ਕੱਠ ਮੱਠ ਜਿਹੇ ਗੁਮਾਚ ਜਾਂਦੇ। ਇਹ ਬਹੁਤ ਸੋਹਣਾ ਕੱਪੜਾ ਵੀਰੇ, ਮਹਿੰਗੀਆਂ ਸ਼ਰਟਾਂ ਗੀਆਂ ਸਿਰਫ 200 ਰੁਪਏ ਵਿੱਚ।
ਤੁਹਾਡੇ ਲਈ 200 'ਚ ਲੈ ਕੇ ਆਂਦਾ ਮਹਿੰਗਾ ਕੱਪੜਾ।
ਤੇ ਇਹੀ ਸ਼ਰਟ ਸੇਮ ਆ ਗਈ ਇੱਕ ਆਪਣੇ ਕੋਲੇ, ਤੁਸੀਂ ਇਹਨੂੰ ਮੂੰਗੀ ਰੰਗਾ ਵੀ ਰੰਗ ਕਹਿ ਸਕਦੇ ਹੋ, ਹਰਾ ਵੀ ਕਹਿ ਸਕਦੇ ਹੋ। ਆਹ ਦੇਖੋ ਉਹ ਸ਼ਰਟਾਂ ਫਿਰ ਇਹ ਆਪਾਂ ਨੂੰ ਐਂ ਦਿੰਦੇ ਆ ਜਿਹੜੀਆਂ ਜਿਨ੍ਹਾਂ ਦੇ ਨਾਲ ਦੀਆਂ ਸਲਵਾਰਾਂ ਸਲਵੂਰਾਂ ਗੁੰਮ ਹੋ ਜਾਂਦੀਆਂ।
ਆ
ਆਹ ਦੇਖੋ ਇਹਦੀਆਂ ਬਾਜੂ ਦੇ ਡਿਜ਼ਾਈਨ ਕਿੰਨਾ ਸੋਹਣਾ, ਆਹ ਬਾਰਡਰ ਬਾਹਾਂ ਤੇ ਹੋਊ ਇਹਨਾਂ ਦੇ। ਆਹ ਦੇਖੋ ਜੀ, ਸਿਰਫ 200 ਰੁਪਏ ਦੀ ਸ਼ਰਟ, ਪੂਰੀ ਵਧੀਆ ਵੀਰੇ, ਖਰਾਬ ਖਰੂਬ ਨਹੀਂ ਹੁੰਦੀ ਇਹ।
ਗੋਲਡਨ ਸ਼ਾਈਨਿੰਗ ਹੈ ਨਾ।
ਹਾਂ ਤੁਸੀਂ ਇਹਨੂੰ ਗ੍ਰੀਨ,
200 'ਚ ਮੈਂ ਉਹਨੂੰ ਕਹਿਣਾ ਜੀ 200 'ਚ ਆਹ ਚੀਜ਼ ਤੁਹਾਨੂੰ ਨਹੀਂ ਕੋਈ ਵੀ ਨਹੀਂ ਦਿੰਦਾ ਇਹ ਚੀਜ਼ 200 'ਚ।
ਇਹ ਉਹ ਕਹਿੰਦੇ ਵੀ ਘੱਟੋ ਘੱਟ 900 ਹਜ਼ਾਰ ਵਾਲਾ ਸੂਟ ਆ, ਜਿਨ੍ਹਾਂ ਦੇ ਵਿੱਚੋਂ ਵੀ ਕਹਿੰਦੇ ਵੀ ਸਲਵਾਰਾਂ ਸਲਵੂਰਾਂ ਗੁੰਮ ਹੋ ਜਾਂਦੀਆਂ, ਵੀ ਫਿਰ ਸਾਨੂੰ ਕੱਲੀਆਂ ਸ਼ਰਟਾਂ 'ਚ ਦੇਣੇ ਪੈਂਦੇ ਆ। ਆ ਗਈ ਬਲੈਕ,
ਹੁਣ ਇਹ ਦੇਖਦੇ ਹਾਂ ਜੀ ਕਿਹਦੀ ਕਿਸਮਤ 'ਚ ਸੂਟ ਆਏ ਜੀ ਇਹ।
ਇਹ ਬਲੈਕ ਆ ਗਿਆ ਜੀ।
ਬਲੈਕ
ਆਹ ਦੇਖੋ ਜੀ, ਇਹ ਆ ਗਿਆ ਜੀ ਬਲੈਕ, ਇਹਦੇ ਵਿੱਚ ਆ ਗਿਆ ਜੀ ਬਲੈਕ।
ਤਿੰਨ ਸੂਟ ਹੀ ਹੈ ਨਾ,
ਸੂਟ ਨਹੀਂ ਤਿੰਨ ਸ਼ਰਟਾਂ। ਸੋਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ।
ਸੋਰੀ ਸਾਟਾ ਕਹਿ ਗਿਆ, ਸੂਟ ਕਹਿ ਗਿਆ।
ਅਸੀਂ ਮੌੜ ਮੰਡੀ ਜ਼ਿਲ੍ਹਾ ਬਠਿੰਡਾ ਤੋਂ ਬੋਲਦੇ ਹਾਂ, ਦਸਮੇਸ਼ ਨਗਰ ਤੋਂ। ਤੇ ਬਾਕੀ ਕਿਸੇ ਨੇ ਕੋਈ ਜਿਹੜਾ ਕੋਈ ਲੈਣਾ ਹੋਇਆ ਪੀਸ ਤੇ ਤੁਸੀਂ ਫੋਟੋ ਖਿੱਚ ਕੇ ਮੈਨੂੰ ਪਾਉਣੀ ਆ ਤੇ ਅਸੀਂ ਤੁਹਾਨੂੰ ਭੇਜਾਂਗੇ। ਘੱਟੋ ਘੱਟ 2 ਪੀਸ ਤਾਂ ਮੰਗਾਈ ਲਿਓ, 50 ਰੁਪਏ ਪੈਣਗੇ, 50 ਤਾਂ ਪੈਣਗੇ ਹੀ ਪੈਣਗੇ, ਚਾਹੇ ਇੱਕ ਮੰਗਾਓ ਚਾਹੇ ਦੋ ਮੰਗਾਓ, ਤੇ 4 ਪੈਣਗੇ 65 ਰੁਪਈਆਂ 'ਚ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਲਾਈਕ ਨਾ ਸਬਸਕ੍ਰਾਈਬ ਜ਼ਰੂਰ ਕਰਿਓ।